ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ Simar vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਅੱਜ ਤੁਹਾਨੂੰ ਬਣਾ ਕੇ ਦਿਖਾ ਰਹੇ ਹਾਂ ਜੀ ਖੋਏ ਦੀ ਰੈਸਿਪੀ। ਲੀਟਰ ਲਿਆ ਗਾ ਆਪਾਂ ਦੁੱਧ, ਮੱਝ ਦਾ ਇਹ ਦੁੱਧ, ਤੇ ਉਹਦੇ ਨਾਲ ਆਪਾਂ ਸੁੱਕਾ ਦੁੱਧ ਇਹ ਆਪਾਂ ਹੀ ਬਾਅਦ ਚ ਪਾਵਾਂਗੇ। ਪਹਿਲਾਂ ਆਪਾਂ ਉਬਾਲਾ ਦਿੰਨੇ ਆ ਇਸ ਦੁੱਧ ਨੂੰ, ਕੱਲੇ ਦੁੱਧ ਨੂੰ ਹੀ ਪਹਿਲਾਂ ਆਪਾਂ ਚੰਗੀ ਤਰ੍ਹਾਂ ਉਬਾਲਾ ਦਿੰਦੇ ਹਾਂ। ਜਦੋਂ ਇਹਨੂੰ ਚੰਗੀ ਤਰ੍ਹਾਂ ਉਬਾਲਾ ਆ ਗਿਆ ਜੀ, ਉਸ ਤੋਂ ਬਾਅਦ ਆਪਾਂ ਉਹ ਦੁੱਧ ਪਾਵਾਂਗੇ। ਜਿਹੜਾ ਆਪਣਾ ਦੁੱਧ ਨੂੰ ਉਬਾਲਾ ਦੇਣਾ ਰੱਖਿਆ ਸੀਗਾ ਜੀ ਆਪਾਂ ਕੜਾਹੀ 'ਚ, ਉਹਨੂੰ ਉਬਾਲਾ ਆ ਚੁੱਕਿਆ, ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਵਧੀਆ ਉਬਾਲਾ ਆ ਗਿਆ ਨਾ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਸੁੱਕਾ ਦੁੱਧ। ਲਿਆ ਆਪਾਂ ਇੱਕ ਕੌਲੀ। ਇੱਧਰ ਲਏ ਨੇ ਜੀ ਆਪਾਂ ਡਰਾਈ ਫਰੂਟ, ਬਦਾਮ, ਕਾਜੂ ਤੇ ਤਿੰਨ ਇਲਾਇਚੀਆਂ ਦਾ ਪਾਊਡਰ ਲਿਆ ਜੀ ਆਪਾਂ। ਇਹ ਬਾਅਦ ਚ ਐਡ ਕਰਾਂਗੇ ਜੀ ਤਿੰਨੇ ਚੀਜ਼ਾਂ, ਤੇ ਪਹਿਲਾਂ ਆਪਾਂ ਪਾਉਂਦੇ ਹਾਂ ਦੁੱਧ। ਥੋੜਾ ਥੋੜਾ ਕਰਕੇ ਨਾ ਜੀ ਇਹ ਮਿਲਾਈ ਜਾਣਾ, ਕਿਉਂਕਿ ਫਿਰ ਵਧੀਆ ਸਹੀ ਆ ਜਾਊਗਾ, ਗੰਢਾਂ ਨਹੀਂ ਬਣਨਗੀਆਂ ਇਹਦੀਆਂ। ਨਾਲ ਦੀ ਨਾਲ ਸੰਘਣਾ ਹੋ ਚੱਲਿਆ ਜੀ ਦੁੱਧ, ਕਿਉਂਕਿ ਸੁੱਕਾ ਦੁੱਧ ਪਾਉਣ ਕਰਕੇ। ਜੀ ਹਜੇ ਵੀਹ ਪੱਚੀ ਮਿੰਟ ਤੇ ਆਪਾਂ ਤੁਹਾਨੂੰ ਦੁਬਾਰਾ ਦਿਖਾਉਂਦੇ ਹਾਂ। ਆਪਣਾ ਜਿਹੜਾ ਖੋਆ ਸੀਗਾ ਜੀ ਉਹ ਸੰਘਣਾ ਹੋਣ ਲੱਗ ਗਿਆ ਜੀ, ਬਣਨ ਦੇ ਬਿਲਕੁਲ ਨੇੜੇ ਹੀ ਹੈ। ਤੇ ਇੱਧਰ ਰੱਖਿਆ ਜੀ ਆਪਾਂ ਆਟਾ ਭੁੱਜਣਾ। ਬਿਲਕੁਲ ਥੋੜਾ ਆਟਾ ਲਿਆ ਸੀਗਾ ਜੀ ਆਪਾਂ, ਅੱਧਾ ਚਮਚ। ਇਹਨੂੰ ਨਾ ਜੀ ਆਪਾਂ ਬਿਨਾਂ ਘਿਓ ਤੋਂ ਭੁੰਨਿਆ ਗਾ, ਘਿਓ ਇਹਦੇ ਚ ਆਪਾਂ ਨਹੀਂ ਪਾ ਕੇ ਭੁੰਨਿਆ। ਤੇ ਆਪਾਂ ਨੂੰ ਖੋਏ ਦੇ ਮੁਤਾਬਕ ਆਟਾ ਲੈਣਾ ਸੀਗਾ ਆਪਾਂ। ਜਿਹੜਾ ਆਪਣਾ ਖੋਆ ਸੀਗਾ ਜੀ ਉਹ ਬਣ ਕੇ ਬਿਲਕੁਲ ਤਿਆਰ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਘਿਓ ਵੀ ਛੱਡ ਦਿੱਤਾ ਖੋਏ ਨੇ। ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਉਂਦੇ ਆ ਜੀ ਇਹ ਆਪਾਂ ਖੋਏ ਦੇ ਅਨੁਸਾਰ ਹੀ ਪਾਉਣਾ ਜੀ, ਇਸ ਤੋਂ ਜ਼ਿਆਦਾ ਨਹੀਂ ਪਾਉਣਾ। ਨਾਲ ਹੀ ਆਪਾਂ ਪਾ ਦੇਵਾਂਗੇ ਦੇਸੀ ਖੰਡ ਹੈ ਜੀ, ਆਹ ਇੱਕ ਡਿਸ਼ ਪਲੇਟ ਲਈ ਸੀ ਆਪਾਂ। ਜਿਹੜਾ ਅੱਧਾ ਚਮਚਾ ਭੁੰਨਿਆ ਸੀ ਨਾ ਜੀ ਆਟੇ ਦਾ ਜੀ, ਉਹਦੇ ਚੋਂ ਵੀ ਇੰਨਾ ਆਟਾ ਵੱਧ ਗਿਆ ਆਪਣਾ। ਜੇ ਪਾਉਣੇ ਆ ਤਾਂ ਇਸ ਤੋਂ ਜ਼ਿਆਦਾ ਹੋ ਜਾਣਾ ਇਹ, ਇਸ ਕਰਕੇ ਛੱਡਤਾ ਆਪਾਂ। ਪਾਵਾਂਗੇ ਜੀ ਆਪਾਂ ਡਰਾਈ ਫਰੂਟ, ਕਾਜੂ ਤੇ ਬਦਾਮ। ਨਾਲ ਹੀ ਪਾਵਾਂਗੇ ਜੀ ਆਪਾਂ ਇਲਾਇਚੀ ਪਾਊਡਰ। ਇਹ ਆਪਾਂ ਜਦੋਂ ਦੁੱਧ ਨੂੰ ਉਬਾਲਾ ਆਉਂਦਾ ਜੀ ਉਦੋਂ ਵੀ ਪਾ ਸਕਦੇ ਹਾਂ।
ਛੋਟੀਆਂ ਛੋਟੀਆਂ ਪਿੰਨੀਆਂ ਵੀ ਬਣਾ ਸਕਦੇ ਹਾਂ ਜੀ। ਅਸੀਂ ਜਿਹੜਾ ਖੋਆ ਸੀਗਾ ਜੀ, ਉਹਦੀਆਂ ਪਿੰਨੀਆਂ ਬਣਾ ਲਈਆਂ, ਤੁਸੀਂ ਦੇਖ ਸਕਦੇ ਹੋਗੇ। ਪਿੰਨੀਆਂ ਬਣਾ ਲਈਆਂ ਸੀਗੀਆਂ ਜੀ ਅਸੀਂ। ਆਪਾਂ ਟਿੱਕੀਆਂ ਵੀ ਬਣਾ ਸਕਦੇ ਹਾਂ ਇਹਦੀਆਂ। ਤੁਸੀਂ ਆਪਣੇ ਘਰੇ ਬਣਾ ਕੇ ਜ਼ਰੂਰ ਟਰਾਈ ਕਰਿਓ। ਸਾਡੀ ਵੀਡੀਓ ਨੂੰ ਨਾ ਜੀ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰਿਓ ਜੀ। ਬਹੁਤ ਬਹੁਤ ਧੰਨਵਾਦ।